ਸਮਗਲਰਿੰਗ ਜਿਹੜੀ ਹੈ ਨਾ ਡਰੱਗ ਜਿਹੜੀ ਹੈ ਬੜਾ ਵੱਡਾ ਵਿਸ਼ਾ ਹੈ ਤੁਹਾਡੇ ਨਾਲ ਰਿਲੇਟਡ ਹੈ ਇਹਨੂੰ ਕਿੱਥੋਂ ਕਿੱਥੋਂ ਰੋਕ ਲੋਂਗੇ ਇਧਰੋਂ ਰੋਕੋਂਗੇ ਇਧਰੋਂ ਆਜੂ ਇਧਰੋਂ ਰੋਕੋਂਗੇ ਇਧਰੋਂ ਆਜੂ ਮੈਂ ਚਾਹਨਾ ਜਿਹੜੇ ਸਮਗਲਰ ਨੇ ਨਾ ਉਹਨਾਂ ਦੇ ਗਾਹ ਕੀ ਖਤਮ ਕਰ ਦਈਏ ਉਹ ਜਿਹੜੇ ਬੰਦਿਆਂ ਨੂੰ ਭੇਜਦੇ ਨੇ ਆਪ ਥੋੜੀ ਹੁੰਦੇ ਨੇ ਉਹ ਉਹ ਤਾਂ ਕਿਸੇ ਬੰਦੇ ਨੂੰ ਭੇਜਦੇ ਨੇ ਵੇਚਣ ਜਦੋਂ ਉਹ ਨਾ ਵੇਚੇ ਉਹ ਪੁੱਛੇ ਉਹਨੂੰ ਵੀ ਤੂੰ ਵੇਚਦਾ ਕਿਉਂ ਨਹੀਂ ਉਹ ਕਹਵੇ ਮੈਂ ਕੀ ਕਰਾਂ ਜੀ ਕੋਈ ਖਰੀਦਣ ਵਾਲੇ ਹੈ ਨਹੀਂ ਅੱਗੇ ਸੋਪਾ ਗਾਂ ਖਤਮ ਕਰਦੇ ਬੱਚਿਆਂ ਨੂੰ ਕੰਮ ਤੇ ਲਾ ਦਈਏ ਸਰੀਰ ਨਾਲ ਪਿਆਰ ਹੋ ਗਏ ਉਹਨਾਂ ਨੂੰ ਇਹ ਇਹ ਲਾਹਮਤ ਆਪਾਂ ਨੇ ਖਤਮ ਕਰਦੀ ਤੇ ਤੁਹਾਡੀ ਜੰਬਰੀ ਸਭ ਤੋਂ ਪਹਿਲਾਂ ਬਣ ਜੇ ਕਿਉਂਕਿ ਤੁਹਾਨੂੰ ਅਸੀਂ ਇਹ ਵੀ ਕਿਹਾ ਹੈ ਕਿ ਇਹ ਵੀ ਥੱਲੋਂ ਸ਼ੁਰੂ ਕਰੋ ਪਿੰਡ ਵਾਲਿਆਂ ਨੂੰ ਸਾਰਾ ਪਤਾ ਹੁੰਦਾ ਹੈ ਕੌਣ ਆਉਂਦਾ ਫਿਰ ਜਦੋਂ ਉਹਨੂੰ ਫੜ ਲਓਗੇ ਉਹਨੂੰ ਉਹ ਦੱਸੂਗਾ ਤੁਹਾਨੂੰ ਮੈਂ ਤਾਂ ਜੀ ਪੰਜ ਪਿੰਡਾਂ ਦੇ ਇੰਚਾਰਜ ਆ ਮੈਂ ਤਾਂ ਆ ਦਿੰਦਾ ਉੱਥੇ ਤੱਕ ਜਾਓਗੇ ਫਿਰ ਗਹਾਂ ਵਾਲਾ ਮਿਲੂਗਾ ਫਿਰ ਜ਼ਿਲੇ ਵਾਲਾ ਮਿਲੂਗਾ ਐਦਾਂ ਜੱਜੇ ਚ ਤੱਕ ਜਾ ਸਕਦੇ ਜਾਓ ਤੇ ਫਿਰ ਇਹ ਜਿਹੜੀ ਲੜੀ ਟੁੱਟ ਸਕਦੀ ਹੈ ਪਿੰਡਾਂ 'ਚ ਕਮੇਟੀਆਂ ਬਣਾਈਆਂ ਨੇ ਪਿੰਡਾਂ ਦੇ ਲੋਕ ਵੀ ਸਾਥ ਦੇ ਰਹੇ ਨੇ ਪਰ ਤੁਸੀਂ ਇੰਨਾਕ ਸਾਥ ਦੇ ਦਿਓ ਲੋਕਾਂ ਦਾ ਕਿ ਜੋ ਤੁਹਾਡੇ ਕੋਲੇ ਆਵੇ ਸ਼ਿਕਾਇਤ ਉਤੇ ਕਾਰਵਾਈ ਤੁਰੰਤ ਹੋਵੇ ਤੇ ਨਾਲ ਪਰਚਾ ਪਾ ਕੇ ਅੰਦਰ ਕਰੋ ਹਾਂ ਜਿਹੜੇ ਐਡਿਕਟਡ ਨੇ ਜਿਹੜੇ ਖਾਂਦੇ ਨੇ ਪਿੰਡ 'ਚ ਉਹਨਾਂ ਨੂੰ ਵੀ ਪਤਾ ਹੁੰਦਾ ਸਾਰੇ ਪਿੰਡ ਨੂੰ ਪਤਾ ਹੁੰਦਾ ਕਿੰਨੇ ਕਿੰਨੇ ਦੇ ਮੁੰਡੇ ਉਹਨਾਂ ਨਾਲ ਸਿੰਪਥੀ ਹੁੰਦੀ ਹੈ ਲੋਕਾਂ ਦੀ ਕਿ ਇਹਨਾਂ ਨੇ ਘਰ ਬਰਬਾਦ ਕਰਤਾ ਇਹਨਾਂ ਨੇ ਉਹਨੂੰ ਆਪਾਂ ਇੱਕ ਮਰੀਜ਼ ਦੇ ਤੌਰ ਤੇ ਰੀਡ ਕਰਨਾ ਉਹਨੂੰ ਤਸਕਰ ਨਹੀਂ ਸਮਝ ਸਕਦੇ ਤਾਂ ਉਹ ਤਾਂ ਇੱਕ ਮਰੀਜ਼ ਆ ਪੇਸ਼ੈਂਟ ਆ ਤਾਂ ਉਹਨੂੰ ਤਾਂ ਹਸਪਤਾਲ ਲੈ ਕੇ ਜਾਵਾਂਗੇ ਰੀਹੈਬ ਸੈਂਟਰ ਬਣਾ ਰਹੇ ਆ ਤੁਸੀਂ ਇੱਕ ਵਾਰੀ ਇਹੋ ਜਿਹਾ ਕੇਸ ਬਣਾ ਕੇ ਭੇਜ ਦਿਓ ਅਸੀਂ ਅਸੀਂ ਆਪ ਹੀ ਅੱਗੇ ਉਹਨਾਂ ਨੂੰ ਚਾਹੇ ਹਾਈ ਕੋਰਟ ਤੱਕ ਸੁਪਰੀਮ ਕੋਰਟ ਤੱਕ ਜਾਵੇ ਅਸੀਂ ਜਮਾਨਤਾ ਨਹੀਂ ਹੋਣ ਦੇਵਾਂਗੇ ਉਹਨਾਂ ਦੀਆਂ ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਏ ਨੇ ਜਿਨ੍ਹਾਂ ਨੇ ਸਾਡੀਆਂ ਧੀਆ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਨੂੰ ਚਿੱਟਿਆਂ ਕੀਤਾ ਆ ਕਈ ਵਾਰੀ ਮੈਂ ਦੇਖਿਆ ਵੀ ਐ ਕਈ ਹੈਗੇ ਵੀ ਸੀ ਵਿੱਚ ਜਿਹੜੇ ਰਲੇ ਹੋਏ ਸੀ ਉਹਨਾਂ ਨਾਲ ਫੋਨ ਕਰਕੇ ਦੱਸਤਾ ਕਿਸੇ ਨੇ ਵਿਆਹ ਫਲਾਨੇ ਪਿੰਪੜ ਥੱਲੇ ਐਸ ਵਕਤ ਸਾਡੇ ਪਿੰਡ ਦੇ 5 ਮੁੰਡੇ ਨੇ ਨਾਲ ਦੇ ਪਿੰਡ ਦੇ 8 ਮੁੰਡੇ ਨੇ ਤੇ 2 ਆਏ ਹੋਏ ਨੇ ਕਾਰ ਲੈ ਕੇ ਡਰੱਗ ਵੇਚ ਰਹੇ ਨੇ ਕਿਉ ਡਰੱਗ ਉੱਥੇ ਹੀ ਲੈ ਰਹੇ ਨੇ ਪਰਸ ਨੂੰ ਦੱਸਤਾ ਹੁਣ ਜਿਹੜਾ ਮੂਰੇ ਐਸ ਐਚਓ ਹੈ ਉਹਦੇ ਨਾਲ ਉਹਨਾਂ ਤੋਂ ਪੁੱਛ ਕੇ ਗਏ ਨੇ ਉਹ ਵਿਆਹਪਿੰਡ ਚੱਲੇ ਆ ਜੀ ਫਿਰ ਉਹ ਕਵੇਂ ਫੜੂਗਾ ਜਾਂ ਉਹਨੂੰ ਕਿਹਾ ਹੋਇਆ ਵੀ ਤੂੰ ਫੜਨੇ ਨਹੀਂ ਪਰ ਜਾਣਾ ਪੈਣਾ ਲੈ ਕੇ ਜਿਪਸੀ ਜਿੱਥੇ ਪਿੱਪਲ ਤੋਂ ਜਿੱਥੇ ਉਹ ਨਸ਼ਾ ਕਰੀ ਜਾਂਦੇ ਉਹ ਤੋਂ 100 ਕਿ ਮੀਟਰ ਤੋਂ 200 ਮੀਟਰ ਪਹਿਲਾਂ ਹੂਟਰ ਮਾਰਨ ਲੱਗ ਗਿਆ ਹੂਟਰ ਮਾਰਨਾ ਮਤਲਬ ਕੀ ਹੋ ਗਿਆ ਫਿਰ ਇਹ ਤੁਸੀਂ ਛਾਪਾ ਮਾਰਨ ਗਏ ਹੋ ਫਿਰ ਤੁਸੀਂ ਇਹ ਤੁਸੀਂ ਦੱਸ ਰਹੇ ਹੋ ਉਹਨੂੰ ਆ ਰਹੇ ਸੀ ਇਹਨਾਂ ਨੂੰ ਭੱਜ ਗਏ ਉਹ ਹੂਟਰ ਮਾਰਨ ਦੀ ਕੀ ਲੋੜ ਸੀ ਵੀ ਹੁਣ ਜੇ ਆਪਾਂ ਕਿਸੇ ਨੂੰ ਇਹ ਕਹਿ ਦਈਏ ਵੀ ਤੇਰੇ ਤੇ ਕੱਲ ਨੂੰ ਛਾਪਾ ਵੱਜੂ ਤੇਰੇ ਘਰ ਤੇ ਉਹ ਕੋਈ ਮਾੜੀ ਚੀਜ਼ ਕਰਕੇ ਰੱਖਣ ਦੇਊਗਾ ਛਾਪਾ ਤਾਂ ਚੰਨਕ ਹੁੰਦਾ ਹੈ ਪਹਿਲੇ ਹੂਟਰ ਕਰ ਛੱਡਦਾ ਭਾਈ ਮੈਂ ਵੀ ਆਪਣੀ ਡਿਊਟੀ ਨੂੰ ਆਦੀ ਤੁਸੀਂ ਵੀ ਡਿਊਟੀ ਨੂੰ ਮੌਜੂਦ ਪਾਜੋ ਇੱਚ ਇੰਨਾ ਕਰੋ ਅਸੀਂ ਕੀ ਕੀਤਾ ਅਸੀਂ ਹਰ ਸਾਲ ਦੇ ਨੋਟੀਫਿਕੇਸ਼ਨ ਜਾਰੀ ਕਰਦੇ ਹਰ ਸਾਲ ਜਨਵਰੀ ਦੇ ਵਿੱਚ ਪੁਲਿਸ ਦੀ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਹੋਇਆ ਕਰੂ ਜੂਨ ਜੁਲਾਈ ਦੇ ਵਿੱਚ ਉਹਨਾਂ ਦਾ ਲਿਖਤੀ ਪੇਪਰ ਅਗਸਤ ਚ ਉਹਦਾ ਰਿਜ਼ਲਟ ਅਕਤੂਬਰ ਚ ਫਿਜ਼ੀਕਲ ਟੈਸਟ ਨਵੰਬਰ 14 ਰਿਜ਼ਲਟ ਤੋਂ ਦੇ ਵਿੱਚ ਦੋ ਕਲਾਸ ਨੇ ਇੱਕ ਤਾਂ ਡੋਪ ਟੈਸਟ ਇੱਕ ਹੋਈ ਐਫ ਆਈ ਆਰ ਨਾ ਹੋਵੇ ਤਾਂ ਕਿ ਬੱਚੇ ਝਗੜਿਆਂ ਤੋਂ ਛੋਟੇ ਮੂੜੇ ਝਗੜਿਆਂ ਤੋਂ ਬਚਣ ਤੇ ਸਰੀਰ ਬਣਾਉਣ ਡੋਪ ਚ ਵੀ ਕੋਈ ਨਸ਼ਾ ਨਸ਼ਾ ਦੂਰ ਰਹਿਣ ਨਵੰਬਰ 14 ਰਿਜ਼ਲਟ ਦਸੰਬਰ ਚ ਹਰ ਸਾਲ ਦਸੰਬਰ ਚ 2200 ਪੁਲਿਸ ਵਾਲੇ ਆਪਣੀ ਜੌਬ ਤੇ ਹੋਣਗੇ ਹਰ ਸਾਲ 2200 ਤੋਂ ਬੱਧ ਮੈਂ ਕਿੱਥੋਂ ਆਈ ਡੀਆ ਮੈਂ ਅਫਸਰ ਨੂੰ ਪੁੱਛਿਆ ਵੀ ਜਿਹੜੇ ਆਈਪੀਐਸ ਨੇ ਜਾਂ ਆਈ ਆਈਐਸ ਨੇ ਯੂਪੀਐਸਸੀ ਦੇ ਅੰਡਰ ਜਿਹੜੇ ਹੁੰਦੇ ਨੇ ਵੀ ਦੇਸ਼ 'ਚ ਕਿੰਨੇ ਚਾਹੀਦੇ ਹੁੰਦੇ ਹਰ ਸਾਲ ਹਰ ਸਾਲ ਆਪਣੇ ਵੇਸ਼ ਨੂੰ 800 ਅਫਸਰ ਚਾਹੀਦਾ ਆਈਪੀਐਸ ਆਈਐਸ ਆਈਆਰਐਸ 800 ਅਫਸਰ ਚਾਹੀਦਾ ਹਰ ਸਾਲ ਪਰ ਪੇਪਰ ਕਿੰਨੇ ਦਿੰਦੇ ਨੇ 8 ਲੱਖ ਯੂਪੀਐਸਸੀ ਦਾ ਚਾਹੇ ਉਹ ਬਿਹਾਰ ਦੇ ਵਿੱਚ ਸਟੇਸ਼ਨਾਂ ਤੇ ਬਹਿ ਕੇ ਪੜ੍ਹਨ ਜਿਵੇਂ ਮਰਜ਼ੀ ਪੇਪਰ ਦੀ ਤਿਆਰੀ ਕਰ ਰਿਹਾ ਹੈ 8 ਲੱਖ ਬੰਦਾ ਬੱਚਾ ਪੇਪਰ ਦਿੰਦਾ ਹੈ 800 ਜਿਹੜੀ ਪੋਸਟ ਹੈ ਫਿਰ ਉਹ ਰੈਂਕ ਆਉਂਦਾ ਨਹੀਂ ਆਉਂਦਾ ਫਿਰ ਨੈਕਸਟ ਅਟੈਂਪਟ ਆ ਜਾਂਦੀ ਮੈਂ ਕਿਹਾ ਜੇ 800 ਵਾਸਤੇ 8 ਲੱਖ ਆਸਦਾ ਹੈ 2200 ਵਾਸਤੇ ਵੱਧ ਆਉਣਗੇ ਗਰਾਊਂਡਾਂ 'ਚ ਫਿਰ ਤੁਸੀਂ ਯਕੀਨ ਕਰਿਓ 1600 ਦੀਆਂ ਜਿਹੜੇ ਕਨਸਟੇਬਲ ਦੀਆਂ ਪੋਸਟਾਂ ਨੇ ਉਹਦੇ ਬਾਅਦ ਸਾਡੇ ਕੋਲ 6.5 ਲੱਖ ਐਪਲੀਕੇਸ਼ਨ ਆ ਗਈਆਂ 6.5 ਲੱਖ 1600 ਵਾਸਤੇ ਬੱਚੇ ਗਰਾਊਂਡ 'ਚ ਭੱਜੇ ਫਿਰਦੇ ਨੇ ਹੁਣ ਸਰੀਰ ਬਣਾਉਂਦੇ ਨੇ ਸਮੱਗਲਿੰਗ ਜਿਹੜੀ ਹੈ ਨਾ ਡਰੱਗ ਜਿਹੜੀ ਹੈ ਬੜਾ ਵੱਡਾ ਵਿਸ਼ਾ ਹੈ ਤੁਹਾਡੇ ਨਾਲ ਰਿਲੇਟਡ ਹੈ ਇਹਨੂੰ ਕਿੱਥੋਂ ਕਿੱਥੋਂ ਰੋਕ ਲੋਗੇ ਇਧਰੋਂ ਰੋਕੋਗੇ ਇਧਰੋਂ ਆਜੋ ਇਧਰੋਂ ਰੋਕੋਗੇ ਇਧਰੋਂ ਆਜੋ ਮੈਂ ਇਹ ਚਾਹਨਾ ਬੱਚਿਆਂ ਨੂੰ ਖੇਡਾਂ ਚ ਲੈ ਕੇ ਬੱਚਿਆਂ ਨੂੰ ਰੋਜ਼ਗਾਰ ਦੇ ਕੇ ਬੱਚਿਆਂ ਨੂੰ ਗਰਾਊਂਡਾਂ ਦੇ ਵਿੱਚ ਭੇਜ ਕੇ ਜਿਹੜੇ ਸਮੱਗਲਰ ਨੇ ਨਾ ਉਹਨਾਂ ਦੇ ਗਾਹਕ ਹੀ ਖਤਮ ਕਰ ਦਈਏ ਉਹ ਜਿਹੜੇ ਬੰਦਿਆਂ ਨੂੰ ਭੇਜਦੇ ਨੇ ਆਪ ਥੋੜੀ ਹੁੰਦੇ ਨੇ ਉਹ ਉਹ ਤਾਂ ਕਿਸੇ ਬੰਦੇ ਨੂੰ ਭੇਜਦੇ ਨੇ ਵੇਚਣ ਜਦੋਂ ਉਹ ਨਾਂ ਵੇਚੇ ਉਹ ਪੁੱਛੇ ਉਹਨੂੰ ਵੀ ਤੂੰ ਵੇਚਦਾ ਕਿਉਂ ਨਹੀਂ ਉਹ ਕਹੇ ਮੈਂ ਕੀ ਕਰਾਂ ਜੀ ਕੋਈ ਖਰੀਦਣ ਵਾਲੇ ਹੈ ਨਹੀਂ ਅੱਗੇ ਸੋ ਆਪਾਂ ਗਾਂ ਖਤਮ ਕਰਤੀ ਬੱਚਿਆਂ ਨੂੰ ਕੰਮ ਤੇ ਲਾ ਦਈਏ ਸਰੀਰ ਨਾਲ ਪਿਆਰ ਹੋਵੇ ਉਹਨਾਂ ਨੂੰ ਕੁਸ਼ਤੀਆਂ ਕਬੱਡੀਆਂ ਮੇਲੇ ਸ਼ੁਰੂ ਕਰੀਏ ਦੁਬਾਰੇ ਸੋ ਇਹ ਸਾਡਾ ਜਿਹੜਾ ਮਿਸ਼ਨ ਹੈ ਇੱਕ ਹੋਰ ਮੈਂ ਤੁਹਾਨੂੰ ਰਿਕਵੈਸਟ ਕਰਦਾ ਮੈਨੂੰ ਪਤਾ ਹੈ ਨਾ ਕਿਉਂਕਿ ਮੈਂ ਪਤਰ ਥੱਲੋਂ ਆਇਆ ਕਈ ਵਾਰੀ ਕੀ ਹੁੰਦਾ ਨਾ ਉਹ ਵੀ ਸਹੀ ਨਹੀਂ ਤੁਸੀਂ ਵੀ ਸਹੀ ਨਹੀਂ ਉਹ ਕਹਿੰਦੇ ਨਸ਼ਿਆ ਵੇਚਣ ਵਾਲਾ ਸੀ ਫੜਿਆ ਪਿੰਡ 'ਚ ਅਈ ਥਾਣੇ ਛੱਡ ਕੇ ਆਏ ਫੜਾ ਕੇ ਆਏ ਕਹਿੰਦੇ ਅਸੀਂ ਤਾਂ ਬਸ ਉਸ ਤੇ ਬਾਅਦ 'ਚ ਆਏ ਆ ਉਹ ਪਿੰਡ ਪਹਿਲਾਂ ਫਿਰਦਾ ਸੀ ਸਾਡੇ ਨਾਲ ਕਾਰਨ ਜਦ ਤੱਕ ਫਿਰ ਉਹ ਫੋਨ ਆ ਗਿਆ ਹੋਣਾ ਕੋਈ ਕਿਸੇ ਦਾ ਵੀ ਆਪਣੇ ਬੰਦੇ ਛੱਡ ਦੋ ਪਰ 2 ਸਾਲ ਪਰ ਪਹਿਲਾਂ ਇਹ ਹੁੰਦਾ ਸੀ ਜਾਂ ਫਿਰ ਕੋਈ ਉਜਮਾਨਤ ਪਏ ਹੈ ਜੀ ਇਹ ਹੈ ਉਹ ਜਿਹੜਾ ਐਕਟ ਹੈ ਉਹ ਉਹਦੇ ਵਿੱਚ ਇਹ ਹੈ ਵੀ ਮੌਕੇ ਤੇ ਜਵਾਨ ਤੋਂ ਸਕਦੇ ਪਲੋ ਲੋਕ ਵੀ ਸਹੀ ਨੇ ਸੋ ਅਸੀਂ ਹੁਣ ਇੱਕ ਤਾਂ ਉਹ ਕੰਮ ਬੰਦ ਕੀਤਾ ਹੋਇਆ ਹੈ ਕਿ ਤੁਹਾਨੂੰ ਕੋਈ ਲੀਡਰ ਸਾਡੀ ਪਾਰਟੀ ਦਾ ਕੋਈ ਨੇਤਾ ਜਾਂ ਕੋਈ ਐਮਐਲਏ ਜਾਂ ਮੰਤਰੀ ਕੋਈ ਗਲਤ ਕੰਮ ਵਾਸਤੇ ਫੋਨ ਨਹੀਂ ਕਰੂਗਾ ਤੁਹਾਡੇ ਤੋਂ ਕੋਈ ਗਲਤ ਕੰਮ ਅਸੀਂ ਕਰਾਉਣਾ ਨਹੀਂ ਸਹੀ ਛੱਡਣਾ ਨਹੀਂ ਗਲਤ ਕਹਿਣਾ ਨਹੀਂ ਇਹ ਗੱਲ ਤਾਂ ਤੁਸੀਂ ਬਿਲਕੁਲ ਨਿਰਪੱਖ ਰਹੇ ਹੋ ਇਸ ਵਕਤ ਪਹਿਲਾਂ ਤਾਂ ਥੋੜੀ ਤੁੰਤ ਪਤਾ ਹੀ ਨਹੀਂ ਹੁੰਦਾ ਸੀ ਕਿਦੋਂ ਕਿਦੋਂ ਕੀ ਕਰਾਈ ਜਾਂਦੇ ਨੇ ਆਹ ਕਰ ਦੋ ਆਹ ਕਰ ਦੋ ਬਾਅਦ ਸਸਪੈਂਡ ਹੋਣ ਨੂੰ ਤੁਸੀਂ ਕੋਰਟਾਂ 'ਚ ਜਾਣ ਨੂੰ ਤੁਸੀਂ ਹਾਂ ਕਈ ਵਾਰੀ ਮੈਂ ਦੇਖਿਆ ਵੀ ਐ ਕਈ ਹੈਗੇ ਵੀ ਸੀ ਵਿੱਚ ਜਿਹੜੇ ਰਲੇ ਹੋਏ ਸੀ ਉਹਨਾਂ ਨਾਲ ਮਤਲਬ ਫੋਨ ਕਰਕੇ ਦੱਸਤਾ ਕਿਸੇ ਨੇ ਵੀ ਆਹ ਫਲਾਣੇ ਪੇਪਰ ਥੱਲੇ اس وقت ਸਾਡੇ ਪਿੰਡ ਦੇ 5 ਮੁੰਡੇ ਨੇ ਨਾਲ ਦੇ ਪਿੰਡ ਦੇ 8 ਮੁੰਡੇ ਨੇ ਤੇ 2 ਆਏ ਹੋਏ ਨੇ ਕਾਰ ਲੈ ਕੇ ਡਰੱਗ ਵੇਚ ਰਹੇ ਨੇ ਤੇ ਉਹ ਡਰੱਗ ਉੱਥੇ ਹੀ ਲੈ ਰਹੇ ਨੇ ਪੁਰਸ਼ ਨੂੰ ਰਸਤਾ ਹੁਣ ਜਿਹੜਾ ਮੂਰੇ ਐਸ ਐਚਓ ਹੈ ਉਹਦੇ ਨਾਲ ਉਹਨਾਂ ਤੋਂ ਪੁੱਛ ਕੇ ਗਏ ਨੇ ਉਹ ਵਿਹਸਪਿੰਡ ਚੱਲੇ ਆ ਜੀ ਫਿਰ ਉਹ ਕਿਵੇਂ ਫੜੂਗਾ ਜਾਂ ਉਹਨੂੰ ਕਿਹਾ ਹੋਇਆ ਵੀ ਤੂੰ ਫੜਨੇ ਨਹੀਂ ਪਰ ਜਾਣਾ ਪੈਣਾ ਹੈ ਲੈ ਕੇ ਜਿਪਸੀ ਜਿੱਥੇ ਪਿਪਲ ਤੋਂ ਜਿੱਥੇ ਉਹ ਨਸ਼ਾ ਕਰ ਜਾਂਦੇ ਉਹ ਤੋਂ 100 ਮੀਟਰ 200 ਮੀਟਰ ਪਹਿਲਾਂ ਹੂਟਰ ਮਾਰਨ ਲੱਗ ਗਏ ਹੂਟਰ ਮਾਰਨ ਦਾ ਮਤਲਬ ਕੀ ਹੋ ਗਿਆ ਫਿਰ ਇਹ ਤੁਸੀਂ ਛਾਪਾ ਮਾਰਨ ਗਏ ਹੋ ਫਿਰ ਇਹ ਤੁਸੀਂ ਦੱਸ ਰਹੇ ਹੋ ਉਹਨੂੰ ਆ ਰਹੇ ਸੀ ਇਹਨਾਂ ਨੂੰ ਭੱਜ ਗਏ ਉਹ ਹੂਟਰ ਮਾਰਨ ਦੀ ਲੋੜ ਸੀ ਵੀ ਹੁਣ ਜੇ ਆਪਾਂ ਕਿਸੇ ਨੂੰ ਇਹ ਕਹਿ ਦਈਏ ਵੀ ਤੇਰੇ ਤੇ ਕੱਲ ਨੂੰ ਛਾਪਾ ਵੱਜੂ ਤੇਰੇ ਘਰ ਤੇ ਉਹ ਕੋਈ ਮਾੜੀ ਚੀਜ਼ ਕਰਕੇ ਰੱਖਣ ਦੇਊਗਾ ਛੱਪਤਾ ਤਾਂ ਜਾਣਕ ਹੁੰਦਾ ਹੈ ਪਹਿਲੇ ਹੂਟਰ ਛੱਡਦਾ ਭਾਈ ਮੈਂ ਵੀ ਆਪਣੀ ਡਿਊਟੀ ਨੂੰ ਆਦੀ ਤੁਸੀਂ ਵੀ ਡਿਊਟੀ ਨੂੰ ਮੌਜੂਦ ਪਾਜੋ ਇੱਥੇ ਐ ਨਾ ਕਰੋ ਆਪਣੇ 3 ਪੁੱਤ ਨੇ ਉਹ ਜਿਹੜੇ ਮਰ ਰਹੇ ਨੇ ਨਸ਼ੇ ਨਾਲ ਪੁਲਿਸ ਦਾ ਵੀ ਅਸੀਂ ਡੋਪ ਕਰਾਇਆ ਸੀਗਾ ਕਾਫੀ ਪੁਲਿਸ ਵਾਲੇ ਵੀ ਪੀੜਤ ਨੇ ਮੈਂ ਨਹੀਂ ਕਹਿੰਦਾ ਤੁਸੀਂ ਕੋਈ ਜਾਣ ਬੁੱਝ ਕੇ ਹੋਗੇ ਪਰ ਇਹ ਇਹ ਲਾਹਮਤ ਆਪਾਂ ਨੇ ਖਤਮ ਕਰਨੀ ਹੈ ਤੁਹਾਡੀ ਜੰਬਰੀ ਸਭ ਤੋਂ ਪਹਿਲਾਂ ਬਣਦੀ ਕਿਉਂਕਿ ਤੁਹਾਨੂੰ ਅਸੀਂ ਇਹ ਵੀ ਕਿਹਾ ਹੈ ਕਿ ਇਹ ਵੀ ਥੱਲੋਂ ਸ਼ੁਰੂ ਕਰੋ ਪਿੰਡਾਂ ਨੂੰ ਸਾਰਾ ਪਤਾ ਹੁੰਦਾ ਹੈ ਕੌਣ ਆਉਂਦਾ ਹੈ ਫਿਰ ਜਦੋਂ ਉਹਨੂੰ ਫੜ ਲਓਗੇ ਉਹਨੂੰ ਉਹ ਦੱਸੂਗਾ ਤੁਹਾਨੂੰ ਮੈਂ ਤਾਂ ਜੀ ਪੰਜ ਪਿੰਡਾਂ ਦੇ ਇੰਚਾਰਜ ਆ ਮੈਂ ਤਾਂ ਆਹ ਦਿੰਦਾ ਉੱਥੇ ਤੱਕ ਜਾਓਗੇ ਫਿਰ ਗਹਾਂ ਵਾਲਾ ਮਿਲੂਗਾ ਫਿਰ ਜ਼ਿਲੇ ਵਾਲਾ ਮਿਲੂਗਾ ਐਦਾਂ ਜੱਜੇ ਚ ਤੱਕ ਜਾ ਸਕਦੇ ਜਾਓ ਤੇ ਫਿਰ ਇਹ ਜਿਹੜੀ ਲੜੀ ਟੁੱਟ ਸਕਦੀ ਹੈ ਉਹ ਮੈਨੂੰ ਉਮੀਦ ਹੈ ਮੈਂ ਹਰ ਥਾਂ ਤੇ ਬਾਣਨਾ ਕਹਿਣਾ ਟੀਵੀ ਤੇ ਵੀ ਕਿਤੇ ਮੇਰੀ ਇੰਟਰਵਿਊ ਹੋਵੇ ਕਿ ਅਸੀਂ ਬੜੀ ਜਲਦੀ ਸੀ ਪੰਜਾਬ ਨੂੰ ਡਰੱਗ ਫਰੀ ਜ਼ੋਨ ਡਿਕਲੇਅਰ ਕਰ ਦਾਂਗੇ ਪਿੰਡਾਂ 'ਚ ਕਮੇਟੀਆਂ ਬਣਾਈਆਂ ਨੇ ਪਿੰਡਾਂ ਦੇ ਲੋਕ ਵੀ ਸਾਥ ਦੇ ਰਹੇ ਨੇ ਪਰ ਤੁਸੀਂ ਇੰਨਾ ਸਾਥ ਦੇ ਦਿਓ ਲੋਕਾਂ ਦਾ ਕਿ ਜੋ ਤੁਹਾਡੇ ਕੋਲੇ ਆਵੇ ਸ਼ਿਕਾਇਤ ਉਤੇ ਕਾਰਵਾਈ ਤੁਰੰਤ ਹੋਵੇ ਤੇ ਨਾਲ ਪਰਚਾ ਪਾ ਕੇ ਅੰਦਰ ਕਰੋ ਹਾਂ ਜਿਹੜੇ ਐਡਿਕਟਡ ਨੇ ਜਿਹੜੇ ਖਾਂਦੇ ਨੇ ਪਿੰਡ 'ਚ ਉਹਨਾਂ ਨੂੰ ਵੀ ਪਤਾ ਹੁੰਦਾ ਸਾਰੇ ਪਿੰਡ ਨੂੰ ਪਤਾ ਹੁੰਦਾ ਕਿੰਨੇ ਕਿੰਨੇ ਦੇ ਮੁੰਡੇ ਉਹਨਾਂ ਨਾਲ ਸਿੰਪਥੀ ਹੁੰਦੀ ਹੈ ਲੋਕਾਂ ਦੀ ਕਿ ਇਹਨਾਂ ਨੇ ਤਾਂ ਘਰ ਬਰਬਾਦ ਕਰਤਾ ਇਹਨਾਂ ਨੇ ਉਹਨੂੰ ਆਪਾਂ ਇੱਕ ਮਰੀਜ਼ ਦੇ ਤੌਰ ਤੇ ਟ੍ਰੀਟ ਕਰਨੇ ਉਹਨੂੰ ਤਸਕਰ ਨਹੀਂ ਸਮਝ ਸਕਦੇ ਆਪਾਂ ਉਹ ਤਾਂ ਇੱਕ ਮਰੀਜ਼ ਆ ਪੇਸ਼ੈਂਟ ਆ ਤਾਂ ਉਹਨੂੰ ਤਾਂ ਹਸਪਤਾਲ ਲੈ ਕੇ ਜਾਵਾਂਗੇ ਰੀਹੈਬ ਸੈਂਟਰ ਬਣਾ ਰਹੇ ਆ ਸੋ ਅੱਜ ਮੌਕਾ ਮੈਨੂੰ ਇਹ ਲੱਗਿਆ ਕਿ ਡਰੱਗ ਬਾਰੇ ਤੁਹਾਨੂੰ ਦੱਸਣ ਦਾ ਬਹੁਤ ਵਧੀਆ ਹੈ ਕਿਉਂਕਿ ਪੰਜਾਬ ਦੇ ਸਭ ਤੋਂ ਵੱਧ ਐਸਐਚਓ ਅੱਜ ਪਹਿਲੀ ਵਾਰ ਇਕੱਠੇ ਹੋਏ ਨੇ ਤੇ ਤੁਹਾਡੇ ਕੋਲ ਸ਼ਿਕਾਇਤਾਂ ਸਭ ਤੋਂ ਪਹਿਲਾਂ ਆਉਂਦੀਆਂ ਨੇ ਅਗਲੇ ਐਕਸ਼ਨ ਤਾਂ ਆਸੀਂ ਆਪ ਹੀ ਲਈ ਜਾਵਾਂਗੇ ਤੁਸੀਂ ਇੱਕ ਵਾਰੀ ਇਹ ਹੈ ਜਾਂ ਕੇਸ ਬਣਾ ਕੇ ਭੇਜ ਦਿਓ ਅਸੀਂ ਅਸੀਂ ਆਪ ਹੀ ਅੱਗੇ ਉਹਨਾਂ ਤੱਕ ਪਹੁੰਚਾਏ ਹਾਈ ਕੋਰਟ ਤੱਕ ਸੁਪਰੀਮ ਕੋਰਟ ਤੱਕ ਜਾਵੇ ਅਸੀਂ ਜਮਾਨਤਾ ਨਹੀਂ ਹੋਣ ਦੇਵਾਂਗੇ ਉਹਨਾਂ ਦੀਆਂ ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਬਿਛਾਏ ਨੇ ਜਿਨ੍ਹਾਂ ਨੇ ਸਾਡੀਆਂ ਧੀਆ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਨੂੰ ਚਿੱਟਿਆਂ ਕੀਤਾ ਸੇ ਇਹਨੂੰ ਮਿਸ਼ਨ ਮੰਨ ਕੇ ਚੱਲੋ ਕਿ ਤੁਹਾਡਾ ਪੁੱਣ ਲੱਗੂਗਾ ਤੁਹਾਨੂੰ ਕਿ ਹਿਸਟਰੀ 'ਚ ਤੁਹਾਡਾ ਨਾਂ ਲਿਖਿਆ ਜਾਊ ਜਦੋਂ ਪੰਜਾਬ ਡਰੱਗ ਫਰੀ ਬਣਿਆ ਸੀ ਉਦੋਂ ਕੌਣ-ਕੌਣ ਉੱਥੇ ਅਫਸਰ ਕੰਮ ਕਰਦੇ ਸੀ ਤੁਹਾਡਾ ਨਾਂ ਸੁਨਹਿਰੀ ਅੱਖਰਾਂ 'ਚ ਆਇਆ ਕਰੂਗਾ ਕਿ ਤੁਸੀਂ ਵੀ ਇਸ ਥਾਣੇ ਦੇ ਇੰਚਾਰਜ ਸੀ ਅੱਜ ਵੀ ਤਾਂ ਹੁੰਦਾ ਹੈ ਜਦੋਂ ਭਗਤ ਸਿੰਘ ਉਹ ਰਹੀ ਫੜੇ ਨੇ ਕੌਣ ਥਾਣੇਦਾਰ ਸੀ ਜਦੋਂ ਭਗਤ ਸਿੰਘ ਉਹਨਾਂ ਨੂੰ ਫਾਂਸੀ ਦੇ ਫੱਟੇ ਤੇ ਲੈ ਕੇ ਗਏ ਕੌਣ ਸੀ ਸਾਰਾ ਹੁੰਦਾ ਹਿਸਟਰੀ ਚ ਹੁੰਦਾ ਇਹ ਕਿਹੜਾ ਕੋਈ ਜਿਆਦਾ ਪੁਰਾਣੀ ਆ ਇਹ ਤਾਂ 100 ਸਾਲ ਵੀ ਨਹੀਂ ਹੋਇਆ 1931 ਚ ਹੀ ਹੋਈ ਸੀ ਫਾਂਸੀ ਅੱਜ ਤਾਂ 24 ਹੈ 2024 ਹੈ 93 ਸਾਲ ਹੋਏ ਨੇ ਸੋ ਇਸ ਕਰਕੇ ਮੈਂ ਤੁਹਾਨੂੰ ਇਸ ਗੱਲ ਦੀ ਵਧਾਈ ਦਿੰਦਾ ਇਸ ਤਰ੍ਹਾਂ ਦੇ ਫੰਕਸ਼ਨ ਜੋ ਕਿ ਆਪਾਂ ਨੇ ਡੀਜੀਪੀ ਸਾਹਿਬ ਨਾਲ ਮੈਂ ਗੱਲ ਕੀਤੀ ਮੁੰਬਈ ਪੁਲਿਸ ਵਾਸਤੇ ਨਾ ਬਾਲੀਵੁੱਡ ਇੱਕ ਸ਼ੋਅ ਕਰਦਾ ਹੈ ਉਹ ਮੰਗ ਆਦਾ ਨਾਮ ਉੱਥੇ ਮੈਂ ਨਹੀਂ ਮੈਂ ਵੀ ਪਰਫਾਰਮ ਕੀਤਾ ਹੋਇਆ ਜਦੋਂ ਕਲਾਕਾਰ ਤੌਰ ਤੇ ਮੁੰਬਈ ਦੇ ਸ਼ਾਹਰੂਖ ਖਾਨ ਅਮਰ ਖਾਨ ਸਾਰੇ ਮਤਾ ਬਚਨ ਸਾਰੇ ਆਰਟਿਸਟ ਜਿਹੜੇ ਨੇ ਉਹ ਮੁੰਬਈ ਪੁਲਿਸ ਤੇ ਉਹਨਾਂ ਦੀ ਫੈਮਿਲੀ ਵਾਸਤੇ ਇੱਕ ਫ੍ਰੀ ਸ਼ੋਅ ਕਰਦੇ ਨੇ ਕਿ ਤੁਸੀਂ ਸਾਨੂੰ ਪ੍ਰੋਟੈਕਟ ਕਰ ਦਿਓ ਤੁਸੀਂ ਸ਼ਹਿਰ ਦੇ ਵਿੱਚ ਕੋਈ ਸਾਨੂੰ ਸੁਰੱਖਿਆ ਦਿਨੇ ਹੋ ਤੁਸੀਂ ਸ਼ਹਿਰ ਨੂੰ ਪ੍ਰੋਟੈਕਟ ਕਰ ਦਿਓ ਮੈਂ ਕਿਹਾ ਵੀ ਇਹ ਕੰਮ ਪਹਿਲੀ ਸ਼ੁਰੂ ਕਰੀਏ ਆਪਣੇ ਫਾਰੂਕੀ ਸਾਹਿਬ ਨੇ ਐਡਜੀਪੀ ਬੀਏਪੀ ਮੈਨੂੰ ਨਾਲ ਗੱਲ ਕੀਤੀ ਮੈਂ ਕਿਹਾ ਜੀ ਆਰਟਿਸਟਾਂ ਨਾਲ ਮੈਂ ਗੱਲ ਕੀਤੀ ਆਪਾਂ ਗੁਲਦਸਤਾ ਉਹਦਾ ਨਾਮ ਤੁਸੀਂ ਆਏ ਹੋਵੋਗੇ ਸ਼ਾਇਦ ਕਈਆਂ ਨੇ ਦੇਖਿਆ ਹੋਊਗਾ ਗੁਲਦਸਤਾ ਇੱਕ ਪ੍ਰੋਗਰਾਮ ਰੱਖਿਆ ਜਿੱਥੇ ਸਿਰਫ ਤੇ ਸਿਰਫ ਪੁਲਿਸ ਵਾਲੇ ਤੇ ਉਹਨਾਂ ਦੀਆਂ ਫੈਮਲੀ ਆਉਣ ਗਿਆ ਉਸ ਦਿਨ ਡਿਊਟੀ ਨਹੀਂ ਹੋਊਗੀ ਉਸ ਦਿਨ ਸਿਰਫ ਤੁਸੀਂ ਆਪਣੇ ਬੱਚਿਆਂ ਨਾਲ ਆਉਂਗੇ ਪਰਿਵਾਰ ਨਾਲ ਆਉਂਗੇ ਵੱਡੇ ਵੱਡੇ ਆਰਟਿਸਟ ਜਿਹੜੇ ਵੀ ਫੇਵਰਟ ਚਾਹੇ ਬਾਲੀਵੁੱਡ ਦੇ ਨੇ ਚਾਹੇ ਪੰਜਾਬ ਦੇ ਨੇ ਉਹ ਸਾਰੇ ਤੁਹਾਡੇ ਕੋਲ ਸਾਹਮਣੇ ਪਰਫਾਰਮ ਕਰਿਆ ਕਰਨਗੇ ਹਰ ਸਾਲ ਹੋਇਆ ਕਰੂਗਾ ਉਹ ਜਿਸ ਤਰ੍ਹਾਂ ਪਹਿਲਾਂ ਮੁੰਬਈ ਹਰ ਸਾਲ ਹੁੰਦਾ ਇੱਥੇ ਵੀ ਹਰ ਸਾਲ ਹੋਇਆ ਕਰੂਗਾ ਕਿਉਂਕਿ ਅਦਰਵਿਜ ਮੈਂ ਦੇਖਦਾ 26 ਜਨਵਰੀ ਨੂੰ ਪੂਰੇ ਦੇਸ਼ 'ਚ ਛੁੱਟੀ ਤੁਹਾਡੀ ਡਿਊਟੀ ਸਖਤ 15 ਅਗਸਤ ਨੂੰ ਪੂਰੇ ਦੇਸ਼ 'ਚ ਛੁੱਟੀ ਤੁਹਾਡੀ ਡਿਊਟੀ ਸਖਤ ਦਿਵਾਲੀ ਵਾਲੇ ਦਿਨ ਸਾਰੇ ਲੋਕ ਦਿਵਾਲੀ ਤੇ ਤੁਸੀਂ ਡਿਊਟੀ ਤੇ ਦਸਹਰੇ ਵਾਲੇ ਦਿਨ ਸਾਰੇ ਦਸਹਰਾ ਤੁਸੀਂ ਉੱਥੇ ਰਾਵਨ ਮੂਰੇ ਖੜੀ ਖੜੇ ਉਹਨਾਂ ਨੂੰ ਲੈ ਕੇ ਬੰਦੂਕਾਂ ਵੀ ਉਹਨਾਂ ਨੂੰ ਕੋਈ ਅੱਗ ਲਾ ਜੇ ਪਹਿਲੇ ਕਿਤੇ ਸੁਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਲਈ ਵੀ ਕੋਈ ਦਿਨ ਹੋਵੇ ਯਾਰ ਤੁਹਾਡਾ ਵੀ ਕੋਈ ਦਿਨ ਹੋਵੇ ਜਿੱਦੇ ਤੁਸੀਂ ਆਪਣੇ ਬੱਚਿਆਂ ਨਾਲ ਜਾਓ ਜਿੱਦੇ ਕੋਈ ਹੋਰ ਕੋਈ ਮੈਨੂੰ ਉਹਦਾ ਬਹੁਤ ਵਧੀਆ ਰਿਸਪਾਂਸ ਬਾਅਦ ਵਿੱਚ ਮੇਰੇ ਕੁਝ ਦੋਸਤ ਮਿੱਤਰ ਨੇ ਉਹਨਾਂ ਦੇ ਫੈਮਲੀਆ ਉੱਥੇ ਪੀਪੀ ਚ ਨੇ ਉਹ ਕਹਿੰਦੇ ਜੀ ਇੰਨਾ ਖੁਸ਼ ਹੋਏ ਲੋਕ ਵੀ ਕਹਿੰਦੇ ਵੀ ਸਾਨੂੰ ਵੀ ਕਿਸੇ ਨੇ ਯਾਰ ਬੰਦਾ ਸਮਝਿਆ ਇਨਸਾਨ ਸਮਝਿਆ ਮੈਂ ਕਹਿੰਨਾ ਕਿ ਤੁਸੀਂ ਕੰਪਿਊਟਰ ਨਹੀਂ ਹੈਗੇ ਤੁਸੀਂ ਰੋਬੋਟ ਵੀ ਨਹੀਂ ਹੈਗੇ ਪਰ ਹਾਂ ਜੇ ਤੁਹਾਨੂੰ ਕੰਪਿਊਟਰ ਤੇ ਰਿਪੋਰਟ ਦੇ ਦਈਏ ਤੁਸੀਂ ਉਹ ਤੋਂ ਦੁੱਗਣਾ ਤਿੰਨ ਗਣਾ ਕੰਮ ਲੈ ਲਓਗੇ ਇੰਨੀ ਕੁ ਮੈਨੂੰ ਕਾਬਲੀਅਤ ਦਾ ਪਤਾ ਹੈ ਕਿਉਂਕਿ ਤਾਂ ਮੈਂ ਤਾਂ ਬਹੁਤ ਜ਼ਿਆਦਾ ਸਟਾਇਰ ਕੀਤਾ ਹੋਇਆ ਹੈ ਪੰਜਾਬ ਪੁਲਿਸ ਤੇ ਮੈਂ ਇਹ ਵੀ ਕਹਿਆ ਸੀ ਮੈਂ ਪੰਜਾਬ ਪੁਲਿਸ ਦੁਨੀਆ ਦੀ ਇਕਲੌਤੀ ਪੁਲਿਸ ਹੈ ਜਿਹੜੀ ਨਹਿਰ ਨਹਿਰ ਚ ਨਹਾਉਂਦੇ ਬੰਦੇ ਨੂੰ ਵੀ ਕਹਿੰਦੀ ਆ ਉਹ ਭਈਆ ਬਾਹਰ ਨਿਕਲ ਕੇ ਕੱਪੜੇ ਪਾ ਤਰੀ ਤਲਾਸ਼ੀ ਲੈਣੀ ਆ ਕਪੜੇ ਤਾਂ ਬਾਹਰ ਹੀ ਪਏ ਨੇ